ਗਿਰੇ ਬੀਰ ਏਕੰ ਅਨੇਕੰ ਪ੍ਰਕਾਰੰ। ਇੱਕ ਇੱਕ ਕਰਕੇ ਅਨੇਕ ਤਰ੍ਹਾਂ ਨਾਲ ਯੁੱਧ ਵੀਰ ਡਿੱਗ ਰਹੇ ਸਨ। ਸੁਬੈ ਜੰਗ ਮੋ ਜੰਗ ਯੋਧਾ ਜੁਝਾਰੰ। ਜੁਝਾਰੂ ਯੋਧੇ ਜੰਗ ਵਿੱਚ ਜੁਟੇ ਹੋਏ ਸੋਭ ਰਹੇ ਸਨ। ਪਰੀ ਤਛ ਮੁਛੰ ਸਭੈ ਅੰਗ ਭੰਗੰ। ਯੋਧਿਆਂ ਦੀਆਂ ਲਾਸ਼ਾਂ ਵੱਢੀਆਂ ਟੁੱਕੀਆਂ ਅਤੇ ਅੰਗ ਭੰਗ ਹੋਈਆਂ ਪਈਆਂ ਸਨ। ਮਨੋ ਪਾਨ ਕੈ ਭੰਗ ਪੋਢੇ ਮਲੰਗੰ। ਇੰਜ ਪ੍ਰਤੀਤ ਹੋ ਰਿਹਾ ਸੀ ਮਾਨੋ ਭੰਗ ਪੀ ਕੇ ਮਲੰਗ ਸੁੱਤੇ ਪਏ ਹੋਣ। ਦਿਸਾ ਮੋਹ ਨਾ ਆਈ ਅੰਨੀ ਦੈਤ ਰਾਜੰ। ਦੈਂਤ ਰਾਜੇ ਦੀ ਸੈਨਾ ਦਿਸਣ ਵਿੱਚ ਨਹੀਂ ਆਈ, ਅਰਥਾਤ ਭੱਜ ਗਈ। ਭਜੈ ਸਰਬ ਦੇਵੰ ਤਜੇ ਸਰਬ ਸਾਜੰ। ਉਧਰ ਦੇਵਤੇ ਵੀ ਸਾਰਾ ਸਾਜ਼ ਸਮਾਨ ਛੱਡ ਕੇ ਭੱਜ ਗਏ। ਗਿਰੇ ਸੰਜ ਪੁੰਜ ਸਿਰੰ ਬਾਹੂ ਬੀਰੰ। ਯੁੱਧ ਭੂਮੀ ਵਿੱਚ ਬਹੁਤ ਸਾਰੇ ਸੂਰਵੀਰਾਂ ਦੇ ਸਿਰ, ਬਾਹਾਂ ਅਤੇ ਕਵਚਾਂ ਦੇ ਝੁੰਡ ਡਿੱਗੇ ਪਏ ਸਨ। ਸੁਬੈ ਬਾਨ ਜਿਉ ਚੇਤ ਪੁਹਪੰ ਕਰੀਨੰ। ਬਾਣ ਕਵਚਾਂ ਵਿੱਚ ਇੰਜ ਸੋਭ ਰਹੇ ਸਨ ਜਿਵੇਂ ਚੇਤਰ ਦੇ ਮਹੀਨੇ ਵਿੱਚ ਕਰੀਰਾਂ ਨੂੰ ਫੁੱਲ ਲੱਗੇ ਹੁੰਦੇ ਹਨ। ਜਬੈ ਜੰਗ ਹਾਰਿਓ ਕੀਓ ਬਿਸਨ ਮੰਤਰੰ। ਜਦੋਂ ਦੋਹਾਂ ਧਿਰਾਂ ਨੇ ਇਸ ਤਰ੍ਹਾਂ ਯੁੱਧ ਵਿੱਚ ਹਾਰ ਖਾ ਲਈ, ਭਇਓ ਅੰਤਰ ਧਿਆਨੰ ਕਰਿਓ ਜਾਨ ਤੰਤੰ। ਤਦੋਂ ਵਿਸ਼ਨੂੰ ਨੇ ਵਿਚਾਰ ਕੀਤਾ ਅਤੇ ਅੰਤਰ ਧਿਆਨ ਹੋ ਗਿਆ, ਮਾਨੋ ਉਸਨੇ ਕੋਈ ਤੰਤਰ ਕੀਤਾ ਹੋਵੇ। ਮਹਾਮੋਹਨੀ ਰੂਪ ਧਾਰਿਓ ਅਨੂਪੰ। ਫਿਰ ਮਹਾਮੋਹਨੀ ਦਾ ਅਨੁਪਮ ਰੂਪ ਧਾਰਨ ਕੀਤਾ। ਛਕੇ ਦੇਖ ਦੋਊ ਦਿੱਤਿਆ ਦਿੱਤ ਭੂਪੰ। ਜਿਸ ਨੂੰ ਵੇਖ ਕੇ ਦੇਵਤੇ ਅਤੇ ਦੈਂਤਾ ਰਾਜੇ ਬਹੁਤ ਪ੍ਰਸੰਨ ਹੋਏ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਨਰ ਨਾਰਾਇਣ ਅਵਤਾਰ ਚਤੁਰਥ ਸੰਪੂਰਣੰ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦਾ ਨਰ ਤੀਜਾ ਅਤੇ ਨਾਰਾਇਣ ਚੌਥਾ ਅਵਤਾਰ ਵਰਣਨ ਸਮਾਪਤ। ਅਥ ਮਹਾਮੋਹਨੀ ਅਵਤਾਰ ਕਥਨੰ। ਹੁਣ ਮਹਾਮੋਹਨੀ ਅਵਤਾਰ ਦਾ ਕਥਨ। ਸ਼੍ਰੀ ਭਗਉਤੀ ਜੀ ਸਹਾਇ। ਭੁਜੰਗ ਪ੍ਰਿਆਤ ਛੰਦ। ਮਹਾਮੋਹਨੀ ਰੂਪ ਧਾਰਿਓ ਅਪਾਰੰ। ਵਿਸ਼ਨੂੰ ਨੇ ਮਹਾਮੋਹਨੀ ਵਾਲਾ ਅਪਾਰ ਰੂਪ ਧਾਰਨ ਕੀਤਾ। ਰਹੇ ਮੋਹਿ ਕੈ ਦਿੱਤ ਆਦਿੱਤਿਆ ਕੁਮਾਰੰ। ਜਿਸ ਨੂੰ ਵੇਖ ਕੇ ਦਿੱਤ ਅਤੇ ਆਦਿੱਤ ਪੁੱਤਰ ਦੈਂਤ ਅਤੇ ਦੇਵਤੇ ਮੋਹਿਤ ਹੋ ਗਏ। ਛਕੇ ਪ੍ਰੇਮ ਜੋਗੰ ਰਹੇ ਰੀਝ ਸਰਬੰ।
ਸਾਰੇ ਪ੍ਰੇਮ ਦੇ ਯੋਗ ਵਿੱਚ ਮਸਤ ਹੋ ਕੇ ਰੀਝ ਗਏ। ਤਜੈ ਸ਼ਸਤਰ ਅਸਤਰੰ ਦਿਓ ਛੋਰ ਗਰਭੰ। ਅਤੇ ਅਸ਼ਤਰ ਸ਼ਸਤਰ ਅਤੇ ਗਰਭ ਨੂੰ ਤਿਆਗ ਦਿੱਤਾ। ਫੰਦੇ ਪ੍ਰੇਮ ਫਾਦੰ ਭਇਓ ਕੋਪ ਹੀਣੰ। ਸਾਰੇ ਪ੍ਰੇਮ ਦੇ ਫੰਦੇ ਵਿੱਚ ਫਸ ਗਏ ਅਤੇ ਕ੍ਰੋਧ ਤੋਂ ਬਿਨਾਂ ਹੋ ਗਏ। ਲੱਗੈ ਨੈਣ ਬੈਣੰ ਧਇਓ ਪਾਨ ਪੀਣੰ। ਸਾਰਿਆਂ ਨੂੰ ਉਸ ਦੇ ਨੈਣਾਂ ਅਤੇ ਬੋਲਾਂ ਦੇ ਬਾਣ ਲੱਗੇ ਅਤੇ ਉਸ ਦੀ ਸੁੰਦਰਤਾ ਦੀ ਮਦਰਾ ਪੀਣ ਲਈ ਦੌੜੇ। ਗਿਰੇ ਝੂਮ ਭੂਮੰ ਛੁਟੇ ਜਾਨ ਪ੍ਰਾਣੰ। ਸਾਰੇ ਉਸ ਦੇ ਸਾਹਮਣੇ ਘੁਮੇਰੀ ਖਾ ਕੇ ਧਰਤੀ ਉੱਤੇ ਡਿੱਗ ਰਹੇ ਸਨ, ਮਾਨੋ ਪ੍ਰਾਣ ਹੀ ਨਿਕਲ ਗਏ ਹੋਣ। ਸਭੈ ਚੇਤਹੀਣੰ ਲਗੇ ਜਾਨ ਬਾਣੰ। ਸਾਰੇ ਚੇਤਨਾਹੀਨ ਹੋਣ ਲੱਗੇ, ਜਿਵੇਂ ਤੀਰ ਲੱਗੇ ਹੁੰਦੇ ਹਨ। ਲਖੇ ਚੇਤਹੀਣੰ ਭਏ ਸੂਰ ਸਰਬੰ। ਸਾਰੇ ਸੂਰਮੇ ਚੇਤਨਾ ਤੋਂ ਬਿਨਾਂ ਹੋਏ ਪ੍ਰਤੀਤ ਹੁੰਦੇ ਸਨ। ਛੁਟੇ ਸ਼ਸਤਰ ਅਸਤਰੰ ਸਭੈ ਅਰਬ ਖਰਬੰ। ਸਾਰੇ ਅਰਬ ਖਰਬ ਸੈਨਿਕਾਂ ਦੇ ਅਸ਼ਤਰ ਅਤੇ ਸ਼ਸਤਰ ਰਹਿ ਗਏ ਸਨ। ਭਇਓ ਪ੍ਰੇਮ ਜੋਗੰ ਲਗੇ ਨੈਣ ਐਸੇ। ਮੋਹਣੀ ਦੇ ਪ੍ਰੇਮ ਦੇ ਯੋਗ ਵਿੱਚ ਉਹਨਾਂ ਦੀਆਂ ਅੱਖਾਂ ਇਸ ਤਰ੍ਹਾਂ ਲੱਗੀਆਂ ਸਨ। ਮਨੋ ਫਾਦ ਫਾਦੇ ਮਿਰਗੀ ਰਾਜ ਜੈਸੇ। ਜਿਵੇਂ ਹੀਰੇ ਹਿਰਨ ਨੇ ਹਿਰਨੀਆਂ ਨੂੰ ਆਪਣੇ ਪ੍ਰੇਮ ਫੰਦੇ ਵਿੱਚ ਫਸਾਇਆ ਹੋਇਆ ਹੈ। ਜਿਨੈ ਰਤਨ ਬਾਟੇ ਤੁਮਉ ਤਾਹੇ ਜਾਣੋ। ਮੋਹਣੀ ਨੇ ਜਿਸ ਤਰ੍ਹਾਂ ਰਤਨ ਵੰਡੇ, ਉਸ ਪ੍ਰਸੰਗ ਨੂੰ ਤੁਸੀਂ ਜਾਣਦੇ ਹੋ। ਕਥਾ ਬ੍ਰਿਧ ਤੇ ਬਾਤ ਥੋਰੀ ਬਖਾਨੋ। ਕਥਾ ਦੇ ਵਧਣ ਦੇ ਡਰ ਤੋਂ ਥੋੜੀ ਗੱਲ ਹੀ ਕਹਿੰਦਾ ਹਾਂ। ਸਭੈ ਪਾਤ ਪਾਤੰ ਬਹਿਠੈ ਸੋ ਬੀਰੰ। ਸਾਰੇ ਦੇਵਤੇ ਅਤੇ ਦੈਂਤ ਸੂਰਵੀਰ ਕਤਾਰਾਂ ਬੰਨ੍ਹ ਕੇ ਬੈਠ ਗਏ। ਕਾਟੰਗ ਪੇਚ ਛੋਰੇ ਤਜੇ ਤੇਗ ਤੀਰੰ। ਉਹਨਾਂ ਨੇ ਕਰਮ ਕੱਸੇ ਖੋਲ ਦਿੱਤੇ ਅਤੇ ਤੀਰਾਂ ਤੇ ਤਲਵਾਰਾਂ ਨੂੰ ਤਿਆਗ ਦਿੱਤਾ। ਚੌਪਈ। ਸਭ ਜਗ ਕੋ ਜੋ ਧਨੰਤਰ ਦੀਆ। ਮੋਹਨੀ ਰੂਪ ਵਿਸ਼ਨੂੰ ਨੇ ਸਾਰੇ ਜਗਤ ਨੂੰ ਧਨੰਤਰੀ ਵੈਦ ਦੇ ਦਿੱਤਾ। ਕਲਪ ਬ੍ਰਿਛ ਲక్ష్ਮੀ ਕਰ ਲੀਆ। ਅਤੇ ਕਲਪ ਬ੍ਰਿਛ ਅਤੇ ਲక్ష్ਮੀ ਆਪਣੇ ਕੋਲ ਰੱਖ ਲਏ। ਸਿਵ ਮਾਹੂਰ ਰੰਭਾ ਸਭ ਲੋਕਨ। ਸ਼ਿਵ ਨੂੰ ਕਾਲਕੂਟ ਜ਼ਹਿਰ ਅਤੇ ਸਾਰਿਆਂ ਲੋਕਾਂ ਨੂੰ ਰੰਭਾ ਅਤੇ ਅਪਸਰਾ ਦਿੱਤੀਆਂ। ਸੁਖ ਕਰਤਾ ਹਰਤਾ ਸਭ ਸੋਕਨ। ਜੋ ਸਾਰਿਆਂ ਨੂੰ ਸੁੱਖ ਦੇਣ ਵਾਲੀਆਂ ਅਤੇ ਉਹਨਾਂ ਦੇ ਸੋਗਾਂ ਨੂੰ ਹਰਨ ਵਾਲੀਆਂ ਸਨ।
ਦੋਹਰਾ। ਸਸ ਕ੍ਰਿਸ ਕੇ ਕਰਬੇ ਨਮਿਤ ਮਨ ਲਛਮੀ ਕਰ ਲੀਨ। ਖੇਤੀ ਨੂੰ ਪਕਾਉਣ ਲਈ ਚੰਦਰਮਾ ਆਕਾਸ਼ ਵਿੱਚ ਸਥਿਤ ਕੀਤਾ ਅਤੇ ਕੌਸਤੁਭ, ਮਣੀ ਅਤੇ ਲక్ష్ਮੀ ਨੂੰ ਆਪਣੇ ਕੋਲ ਰੱਖਿਆ। ਉਰ ਰਾਖੀ ਤਹਿ ਤੇ ਚਮਕ ਪ੍ਰਗਟ ਦਿਖਾਈ ਦੀਨ। ਮਣੀ ਨੂੰ ਉਸਨੇ ਗਲੇ ਵਿੱਚ ਹਾਰ ਵਜੋਂ ਪਾ ਲਿਆ। ਉਸ ਦੀ ਚਮਕ ਸਪਸ਼ਟ ਦਿਸਦੀ ਸੀ। ਗਾਇ ਰਖੀਸਨ ਕੋ ਦਈ ਕਹਿ ਲਓ ਕਰੋ ਵਿਚਾਰ। ਰਿਸ਼ੀਆਂ ਨੂੰ ਕਾਮਧੇਨ ਗਾਉ ਦਿੱਤੀ, ਸੋ ਮੈਂ ਕਿੱਥੋਂ ਤੱਕ ਵਿਚਾਰ ਪ੍ਰਗਟ ਕਰਾਂ। ਸ਼ਾਸਤਰ ਸੋਧ ਕਬੀਅਨ ਮੁਖਨ ਲੀਜੋ ਪੂਛ ਸੁਧਾਰ। ਹੇ ਸਰੋਤਿਓ, ਤੁਸੀਂ ਖੁਦ ਸ਼ਸਤਰਾਂ ਨੂੰ ਪੜ੍ਹ ਕੇ ਅਤੇ ਕਵੀਆਂ ਦੇ ਮੁਖ ਤੋਂ ਪੁੱਛ ਕੇ ਲੋੜੀਂਦੀ ਸੋਧ ਕਰ ਲਵੋ। ਭੁਜੰਗ ਪ੍ਰਯਾਤ ਛੰਦ। ਰਹੇ ਰੀਝ ਐਸੇ ਸਭੈ ਦੇਵ ਦਾਨੰ। ਸਾਰੇ ਦੇਵਤੇ ਅਤੇ ਦੈਂਤ ਇਸ ਵੰਡ ਤੋਂ ਇਸ ਤਰ੍ਹਾਂ ਪ੍ਰਸੰਨ ਹੋਏ। ਮਿਰਗੀ ਰਾਜ ਜੈਸੇ ਸੁਨੇ ਨਾਦ ਕਾਨੰ। ਜਿਸ ਤਰ੍ਹਾਂ ਘੰਟਾ ਹੇੜਾ ਦੀ ਆਵਾਜ਼ ਕੰਨਾਂ ਨਾਲ ਸੁਣ ਕੇ ਹੀਰਾ ਹਿਰਨ ਮਸਤ ਹੋ ਜਾਂਦਾ ਹੈ। ਬਟੇ ਰਤਨ ਸਰਬੰ ਗਈ ਛੂਟ ਰਾਰੰ। ਸਾਰੇ ਰਤਨ ਵੰਡੇ ਗਏ, ਲੜਾਈ ਖਤਮ ਹੋ ਗਈ। ਧਰਿਓ ਐਸ ਸ੍ਰੀ ਬਿਸ਼ਨ ਪੰਚਮ ਅਵਤਾਰੰ। ਇਸ ਤਰ੍ਹਾਂ ਸ਼੍ਰੀ ਵਿਸ਼ਨੂੰ ਨੇ ਪੰਜਵਾਂ ਅਵਤਾਰ ਧਾਰਨ ਕੀਤਾ। ਇਤ ਸ਼੍ਰੀ ਬਚਿੱਤਰ ਨਾਟਕੇ ਗ੍ਰੰਥੇ ਮਹਾਮੋਹਨੀ ਪੰਚਮੋ ਅਵਤਾਰ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਮਹਾਮੋਹਨੀ ਪੰਜਵੇਂ ਅਵਤਾਰ ਦੀ ਸਮਾਪਤੀ ਹੋਈ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।